ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਬੇਨਤੀ ਹੈ ਜੀ ਆਪਾਂ ਨੂੰ ਹੱਥ ਜੋੜ ਕੇ ਕਿ ਜਿਹੜੇ ਕਿਸਾਨਾਂ ਦੇ ਬਹੁਤ ਮੰਦੇ ਹਾਲ ਨੇ, ਬਾਰਿਸ਼ਾਂ ਪੈ ਰਹੀਆਂ ਪਹਾੜੀ ਇਲਾਕੇ ਦੇ ਵਿੱਚ ਮੀਂਹ ਪੈਣ ਕਾਰਨ ਅਤੇ ਕਈ ਥਾਂ 'ਤੇ ਬਹੁਤ ਭਾਰੀ ਮਾਤਰਾ ਦੇ ਵਿੱਚ ਹੜ੍ਹ ਆਇਆ ਹੋਇਆ। ਬੇਨਤੀ ਹੈ ਭਾਜੀ, ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰੋ ਜਿੱਥੋਂ ਤੱਕ ਤੁਸੀਂ ਦੇਖਦੇ ਆ, ਅਤੇ ਵੀਡੀਓ ਦੇਖ ਕੇ ਬੰਨਾਂ 'ਤੇ ਮਿੱਟੀ ਪਹੁੰਚਾਉਣ ਦੀ ਕਿਰਪਾਲਤਾ ਜ਼ਰੂਰ ਕਰੋ। ਜਿਹੜੇ ਸਾਡੇ ਆਰਜੀ ਬੰਨ੍ਹ ਆ, ਉਹ ਬੰਨ੍ਹ ਸਕੀਏ ਅਸੀਂ। ਮਿੱਟੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਬੇਨਤੀ ਹੈ ਜੀ ਹੱਥ ਜੋੜ ਕੇ ਸਾਰਿਆਂ ਨੂੰ, ਸਾਰੀ ਸੰਗਤ ਅਪੀਲ ਆ, ਵੱਧ ਤੋਂ ਵੱਧ ਚਾਰਾ ਪਸ਼ੂਆਂ ਦਾ, ਪਾਣੀ ਪੀਣ ਵਾਲਾ, ਮਿੱਟੀ, ਇੱਦਾਂ ਦੀ ਸੇਵਾ ਜ਼ਰੂਰ ਕਰੋ। ਬੇਨਤੀ ਹੱਥ ਜੋੜ ਕੇ, ਅਤੇ ਵੱਧ ਤੋਂ ਵੱਧ ਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਸਪੋਰਟ ਜ਼ਰੂਰ ਕਰੋ। ਜਿੰਨੇ ਕੁ ਜੋਗੇ ਹੈਗੇ ਆ ਤੁਸੀਂ, ਥੋੜ੍ਹਾ ਨਹੀਂ ਜ਼ਿਆਦਾ ਨਹੀਂ, ਜਿੰਨੇ ਕੁ ਜੋਗੇ ਹੈਗੇ ਆਪਣਾ ਤੁਸੀਂ ਸੰਬੰਧ ਜ਼ਰੂਰ ਕੱਢੋ। ਸੁਲਤਾਨਪੁਰ ਜਿਹੜੀ ਧਰਤੀ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ। ਤੁਸੀਂ ਆਪਣਾ ਯੋਗਦਾਨ ਪਾਓ, ਆਓ, ਦਰਸ਼ਨ ਮੇਲੇ ਕਰੋ, ਅਤੇ ਨਾਲੇ ਤੁਸੀਂ ਇੱਥੋਂ ਤੱਕ ਜਿਹੜੇ ਲੋਕ ਕਿਸਾਨ ਵੀਰ ਆ ਉਹਨਾਂ ਦਾ ਵੀ ਦੁੱਖ ਦਰਦ ਸਮਝੋ। ਮੀਂਹ ਪੈਣ ਕਰਕੇ ਬਹੁਤ ਭਾਰੀ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਕਿਸਾਨਾਂ ਵੀਰਾਂ ਦੇ ਜਿਹੜੇ ਬੱਤਰ ਹੋਏ ਪਏ ਆ। ਅਤੇ ਬੇਨਤੀ ਸਾਡੀ ਇਹੀ ਆ। ਬਾਕੀ ਜਿਹੜੇ ਜਿਹੜੇ ਜਿਹੜੀ ਚੀਜ਼ ਦੀ ਤੁਹਾਨੂੰ ਮਤਲਬ ਜਿਹੜੀ ਵੀ ਤੁਹਾਡਾ ਦਿਲ ਕਰਦਾ ਤੁਸੀਂ ਉਹ ਵੀ ਕਰ ਸਕਦੇ ਹੋ। ਜੇ ਤੁਹਾਡਾ ਦਿਲ ਕਰਦਾ ਵੀ ਤੁਸੀਂ ਤੁਸੀਂ ਪਿੰਡਾਂ ਦੇ ਵਿੱਚ ਲੋਕਾਂ ਦੇ ਰੋਟੀ ਵੀ ਲੈ ਕੇ ਆ ਸਕਦੇ ਆ, ਪਸ਼ੂਆਂ ਨੂੰ ਚਾਰਾ ਵੀ ਲੈ ਕੇ ਆ ਸਕਦੇ ਆ, ਪਾਣੀ ਵੀ ਲੈ ਕੇ ਆ ਸਕਦੇ ਆ। ਜਿਹੜੇ ਉੱਥੋਂ ਦੇ ਨਾ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਪੰਦਰਾਂ ਸੋਲਾਂ ਪਿੰਡ ਆ ਨਾ ਜਿਹੜੇ, ਉਹ ਪਾਣੀ ਦੀ ਚਪੇਟ ਵਿੱਚ ਆਏ ਹੋਏ ਆ ਅਤੇ ਸਾਡੇ ਜਿਹੜਾ ਪ੍ਰਸ਼ਾਸਨ ਆ ਉਹ ਕੁਛ ਨਹੀਂ ਕਰਦਾ। ਪੁਲ ਦੇ ਉੱਤੇ ਆਉਂਦੇ ਆ, ਫੋਟੋਆਂ ਖਿਚਾ ਕੇ ਚਲ ਜਾਂਦੇ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਪਰ ਜਿਹੜਾ ਕਿਸਾਨ ਆ ਨਾ, ਉਹ ਮਰਦਾ ਪਿਆ। ਬੰਨ ਇੱਕ ਨਹੀਂ, ਚਾਰ ਪੰਜ ਜਗ੍ਹਾ 'ਤੇ ਟੁੱਟਿਆ ਵੀਰ ਜੀ। ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਬਹੁਤ ਹਾਲਾਤ ਮਾੜੇ ਆ। ਮੈਂ ਬਾਕੀ ਵੀਡੀਓ ਵੀ ਆ ਚਲਾਉਣ ਦੀ ਕੋਸ਼ਿਸ਼ ਕਰੂੰਗਾ, ਮੈਂ ਵੀਡੀਓ ਪਾਊਂਗਾ ਵੀ। ਬਹੁਤ ਜ਼ਿਆਦਾ ਡੰਗਰਾਂ ਦਾ ਬਹੁਤ ਮੰਦਾ ਹਾਲ ਆ, ਪਸ਼ੂਆਂ ਦੇ ਗੋਡੇ ਗੋਡਿਆਂ ਤੱਕ ਪਾਣੀ ਆ। ਪਸ਼ੂ ਜਿਹੜੇ ਜਾਨਵਰ ਆ ਵਿਚਾਰੇ, ਪਸ਼ੂ ਆ ਜਿਹੜੇ, ਆਪਣੇ ਮਾਲ ਡੰਗਰ ਆ ਜਿਹੜਾ ਕਿਸਾਨਾਂ ਦਾ, ਉਹ ਪਾਣੀ ਦੇ ਵਿੱਚ ਹੀ ਖੜ੍ਹਿਆ ਹੋਇਆ ਵਾ। ਬੇਨਤੀ ਆ ਭਾਅ ਜੀ, ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਅਗਾਂਹ ਪਹੁੰਚੇ ਵੀਡੀਓ। ਬਾਕੀ ਜਿਹੜੇ ਚਾਰ ਭੈਣ ਭਰਾ ਸਾਡੇ, ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਆਹ ਕੋਈ ਸਮੱਸਿਆ। ਬਾਕੀ ਨਿਊਜ਼ ਪੇਪਰਾਂ ਸਾਰਾ ਕੁਛ ਹੀ ਆ। ਬਾਕੀ ਜੋ ਪੇਪਰਾਂ ਦੇ ਵਿੱਚ ਨਿਊਜ਼ ਦੇ ਵਿੱਚ ਦਿਖਾਉਂਦੇ ਤਾਂ ਬਹੁਤ ਕੁਛ ਆ, ਪਰ ਵਿੱਚ ਉਹਦੇ ਕੁਛ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਨਿਊਜ਼ ਦੇ ਵਿੱਚ ਆ, ਅੱਧਾ ਕੁ ਸੱਚ ਹੁੰਦਾ ਵਾ, ਅੱਧਾ ਕੁ ਤੁਹਾਨੂੰ ਪਤਾ ਵਾ ਇੱਦਾਂ ਹੀ ਆ, ਦਬੜੂ ਘੁੱਡੂ ਕਰ ਦਿੰਦੇ ਆ ਜੀ। ਠੀਕ ਆ। ਅਤੇ ਫਿਲਹਾਲ ਬਹੁਤ ਜ਼ਿਆਦਾ ਮੰਦਾ ਹਾਲ ਆ। ਤਿੰਨ ਚਾਰ ਜਗ੍ਹਾ ਤੋਂ ਬੰਨ੍ਹ ਟੁੱਟਿਆ ਹੋਇਆ ਵਾ, ਮਿੱਟੀ ਦੀ ਬਹੁਤ ਜ਼ਰੂਰਤ ਆ। ਪੰਜ ਛੇ ਦਿਨ ਹੋ ਗਏ ਆ, ਬੰਨ੍ਹ ਦੀ ਕੋਈ ਉਮੀਦ ਨਹੀਂ ਹੈਗੀ ਵੀ ਕਿੱਧਰੋਂ ਬੰਨ੍ਹ ਹੋਣਾ, ਕਿੱਧਰੋਂ ਨਹੀਂ ਬੰਨ੍ਹ ਹੋਣਾ, ਕਿੱਥੋਂ ਬੰਨ੍ਹ ਹੋਣਾ, ਕੁਛ ਪਤਾ ਨਹੀਂ। ਪੰਜ ਪੰਜ ਛੇ ਛੇ ਫੁੱਟ ਪਾਣੀ ਹੋਇਆ ਪਿਆ ਖਾਤਿਆਂ ਦੇ ਵਿੱਚ, ਰਾਹ ਦੇ ਉੱਤੇ। ਇੱਦਾਂ ਦਾ ਮਾਹੌਲ ਕ੍ਰੀਏਟ ਹੋਇਆ ਪਿਆ ਵਾ। ਸੋਲਾਂ ਸਤਾਰਾਂ ਅਠਾਰਾਂ ਪਿੰਡ ਹੀ ਆ, ਹਾਂ ਸਤਾਰਾਂ ਅਠਾਰਾਂ ਪਿੰਡ ਆ ਜਿਹੜੇ ਪਾਣੀ ਦੀ ਚਪੇਟ ਦੇ ਵਿੱਚ ਆਏ। ਕੁਛ ਹਜੇ ਹਜ਼ਾਰਾਂ ਦੀ ਗਿਣਤੀ ਦੇ ਹਿਸਾਬ ਨਾਲ ਜਿਹੜੇ ਲੋਕਾਂ ਦੇ ਘਰ ਆ ਵਿੱਚ ਮਾਲ ਡੰਗਰ ਲੈ ਕੇ ਲੋਕ, ਨਿਆਣੇ, ਬੱਚੇ ਫਸੇ ਹੋਏ ਆ। ਜਿਹੜੇ ਨਿਕਲ ਗਏ ਆ ਨਿਕਲ ਗਏ ਥੋੜ੍ਹੇ ਬਹੁਤੇ, ਬਾਕੀ ਜਿਹੜੇ ਉੱਥੇ ਫਸੇ ਹੋਏ ਆ ਉਹ ਫਸੇ ਹੋਏ ਆ, ਉਹ ਘਰਾਂ 'ਚ ਹੀ ਰਹਿੰਦੇ ਉੱਥੇ। ਅਤੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡੇ ਨਾਲ ਸਹਿਯੋਗ ਕਰੋ। ਠੀਕ ਹੈ ਜੀ। ਅਤੇ ਤੁਸੀਂ ਸੁਲਤਾਨਪੁਰ ਲੋਧੀ ਪਿੰਡ ਬਾਊਪੁਰ ਜਿੰਨੀ ਕੁ ਸੇਵਾ ਕਰਨ ਜੋਗੇ ਤੁਸੀਂ ਸੇਵਾ ਕਰ ਸਕਦੇ ਹੋ ਇੱਥੇ ਆਣ ਕੇ।
ਕਿਸੇ ਨੂੰ ਫੋਨ ਲਾਉਣ ਦੀ ਲੋੜ ਨਹੀਂ, ਕਿਸੇ ਨੂੰ ਕੁਛ ਨਹੀਂ ਕਰਨ ਦੀ ਲੋੜ। ਤੁਸੀਂ ਸਿੱਧਾ ਆਓ, ਟਰਾਲੀ ਦੇ ਵਿੱਚ ਮਿੱਟੀ ਲੈ ਕੇ ਆਉਣੀ ਹੈ ਤਾਂ ਮਿੱਟੀ ਲੈ ਕੇ ਸੁਲਤਾਨਪੁਰ ਲੋਧੀ ਪਹੁੰਚਾਓ। ਜੇ ਤੁਹਾਡੇ ਕੋਲ ਪੱਠਿਆਂ ਦਾ ਸਹਿਯੋਗ ਆ ਤਾਂ ਤੁਸੀਂ ਪੱਠਿਆਂ ਦਾ ਸਹਿਯੋਗ ਕਰ ਸਕਦੇ ਆ, ਤੁਸੀਂ ਟਰਾਲੀ ਲੈ ਕੇ ਪੱਠਿਆਂ ਦੀ ਵੀ ਆ ਸਕਦੇ ਆ। ਜੇ ਅਚਾਰ ਦੀ ਟਰਾਲੀ ਹੈ, ਤੁਸੀਂ ਅਚਾਰ ਦੀ ਟਰਾਲੀ ਲੈ ਕੇ ਵੀ ਆ ਸਕਦੇ। ਜੋ ਜੋ ਤੁਹਾਡਾ ਦਿਲ ਕਰਦਾ, ਤੁਸੀਂ ਉਹ ਉਹਦੀ ਜਿਹੜੀ ਵੀ ਤੁਹਾਡਾ ਦਿਲ ਕਰਦਾ ਸੇਵਾ ਕਰਨ ਦੀ, ਤੁਸੀਂ ਉਹਦਾ ਸਹਿਯੋਗ ਕਰ ਸਕਦੇ ਆਣ ਕੇ, ਠੀਕ ਹੈ ਜੀ। ਕਿਸੇ ਤਾਈਂ ਮਤਲਬ ਕੁਛ ਨਹੀਂ, ਕੋਈ ਇੱਦਾਂ ਦਾ ਨਹੀਂ ਹੈਗਾ ਫੋਨ ਕਰੋ, ਇਹਨੂੰ ਫੋਨ ਕਰੋ, ਉਹਨੂੰ ਫੋਨ ਕਰੋ, ਕੋਈ ਲੋੜ ਨਹੀਂ ਹੈਗੀ। ਤੁਸੀਂ ਆਓ ਸਿੱਧਾ, ਤੁਸੀਂ ਸੇਵਾ ਆਪਣੀ ਕਰਕੇ ਜਾਓ। ਬਹੁਤ ਜ਼ਿਆਦਾ ਮੰਦੇ ਹਾਲ ਆ ਜੀ। ਡਿਊਟੀਆਂ ਲੱਗੀਆਂ ਹੋਈਆਂ ਸਾਰਿਆਂ ਦੀਆਂ, ਹਰੇਕ ਘਰ ਤਾਈਂ ਹੈ ਪਹੁੰਚਾਉਣ ਦੀ ਚੀਜ਼ ਕੋਸ਼ਿਸ਼ ਕਰੀਦੀ ਹੈ। ਬਾਕੀ ਤੁਸੀਂ ਵੀ ਸਹਿਯੋਗ ਕਰੋ ਵੱਧ ਤੋਂ ਵੱਧ, ਬੇਨਤੀ ਆ। ਸ਼ਹਿਰ ਸੁਲਤਾਨਪੁਰ ਲੋਧੀ, ਪਿੰਡ ਬਾਊਪੁਰ, ਸ਼ਹਿਰ ਸੁਲਤਾਨਪੁਰ ਲੋਧੀ, ਪਿੰਡ ਬਾਊਪੁਰ, ਗੁਰੂ ਨਾਨਕ ਦੇਵ ਜੀ ਦੀ ਨਗਰੀ। ਬਹੁਤ ਜ਼ਿਆਦਾ ਇਹ ਹਾਲਾਤ ਜਿਹੜੇ ਇੱਥੇ ਬਹੁਤ ਜ਼ਿਆਦਾ ਗੰਭੀਰ ਹੋਏ ਪਏ ਆ। ਬੇਨਤੀ ਹੈ ਸਾਡੀ ਹੱਥ ਜੋੜ ਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚਾਰ ਭੈਣ ਭਰਾਵਾਂ ਨੂੰ ਹੋਰ ਪਤਾ ਲੱਗੇ ਅਤੇ ਵੱਧ ਤੋਂ ਵੱਧ ਸੇਵਾ ਜਿਹੜੀ ਉਹ ਉਹਨਾਂ ਦੀ ਮਦਦ ਹੋਵੇ, ਸੇਵਾ ਨਹੀਂ ਮਦਦ ਹੋਵੇ, ਜਿੰਨੇ ਕੁ ਦੀ ਆਪਾਂ ਭੈਣ ਭਾਈਆਂ ਦੀ ਕਰਨ ਜੋਗੇ ਹਾਂ, ਸੇਵਾ ਵੱਧ ਤੋਂ ਵੱਧ ਹੋਵੇ। ਜਿੱਦਾਂ ਹੁਣ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਆ, ਕੋਈ ਸੇਵਾ ਲੈ ਕੇ ਕਿਸ ਚੀਜ਼ ਦੀ ਆਉਂਦਾ, ਕੋਈ ਕਿਸ ਚੀਜ਼ ਦੀ ਆਉਂਦਾ ਵਾ। ਜੇ ਉੱਥੇ ਨਹੀਂ ਦੇਣੀ ਹੈ ਤਾਂ ਗੁਰਦੁਆਰਿਆਂ 'ਚ, ਜਿੱਦਾਂ ਸੁਲਤਾਨਪੁਰ ਲੋਧੀ ਗੁਰਦੁਆਰਾ, ਧੰਨ ਗੁਰੂ ਨਾਨਕ ਬਾਬਾ ਨਾਨਕ ਦੇਵ ਜੀ ਦਾ ਗੁ ਗੁਰਦੁਆਰਾ ਇੱਥੇ ਬੇਰ ਸਾਹਿਬ ਵੀ, ਆਪਾਂ ਗੁਰਦੁਆਰਾ ਬੇਰ ਸਾਹਿਬ ਵੀ ਆਪਾਂ ਸੇਵਾ ਕਰਕੇ ਦੱਸ ਕੇ ਦੇ ਸਕਦੇ ਹਾਂ ਵੀ ਉੱਥੇ ਹੜ੍ਹ ਆਇਆ ਹੋਇਆ, ਵੀ ਸਾਡੀ ਇਹ ਜਿਹੜੀ ਸੇਵਾ ਵਾ ਉੱਥੇ ਪਹੁੰਚਦੀ ਕਰ ਦਿਓ, ਉੱਥੇ ਵੀ ਪਹੁੰਚ ਸਕਦੇ ਆ। ਇੱਥੇ ਬਾਬਾ ਸੁਲੱਖਣੀ ਜੀ ਦਾ ਗੁਰਦੁਆਰਾ, ਇੱਥੇ ਵੀ ਲੋਕ ਬਹੁਤ ਸੇਵਾ ਕਰਕੇ ਜਾਂਦੇ ਆ ਵੀ ਵੀ ਜਿੱਦਾਂ ਚੀਜ਼ਾਂ ਉੱਥੇ ਪਹੁੰਚਾਉਂਦੇ ਆ। ਬਹੁਤ ਬਹੁਤ ਜ਼ਿਆਦਾ ਲੋਕ ਮਤਲਬ ਸੁਲਤਾਨਪੁਰ ਦੇ ਵੀ ਜਿਹੜੇ ਸਹਿਯੋਗ ਕਰਦੇ ਪਏ ਆ। ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀ ਜਿਹੜੇ ਚਾਰ ਭੈਣ ਭਰਾਵਾਂ ਨੂੰ ਹੋਰ ਪਤਾ ਲੱਗ ਸਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਦਾਸ ਲਵਪ੍ਰੀਤ ਸਿੰਘ ਸੁਲਤਾਨਪੁਰ ਲੋਧੀ, ਬੇਨਤੀ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਅਤੇ ਇਸ ਦਾਸ ਦੀ ਬੇਨਤੀ ਇਹ ਆ, ਸੇਵਾ ਕਰਨ ਦੀ ਕੋਸ਼ਿਸ਼ ਕਰੋ। ਮਿੱਟੀ, ਪੱਠੇ, ਪੀਣ ਵਾਲਾ ਪਾਣੀ, ਹੋਰ ਇੱਦਾਂ ਦੀਆਂ ਮਤਲਬ ਚੀਜ਼ਾਂ ਜਿਹੜੀਆਂ ਵਰਤਣ ਯੋਗ ਆ, ਉਹ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਸੁਲਤਾਨਪੁਰ ਲੋਧੀ ਹੜ੍ਹ ਆਇਆ ਹੋਇਆ ਵਾ, ਸਤਾਰਾਂ ਅਠਾਰਾਂ ਪਿੰਡ ਪਾਣੀ ਦੀ ਲਪੇਟ ਦੇ ਵਿੱਚ ਆਏ ਆ। ਬੇਨਤੀ ਹੱਥ ਜੋੜ ਕੇ, ਸੁਲਤਾਨਪੁਰ ਲੋਧੀ ਪਿੰਡ ਬਾਊਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੇਰੀ ਬੇਨਤੀ ਹੈ ਜੀ ਹੱਥ ਜੋੜ ਕੇ।